ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our YouTube channel. ਅੱਜ ਆਪਾਂ ਗੱਲ ਕਰਾਂਗੇ pooja sangha ਤੇ ਉਸ ਦੇ ਐਕਸ ਹਸਬੈਂਡ Guri ਦੀ।
ਬੰਦਾ ਫੇਰ ਦੁਬਾਰਾ ਉਹ ਚੀਜ਼ ਕਰਦਾ। ਇਹ ਤਾਂ ਜੇ ਬੰਦਾ ਕਰਨ ਲੱਗ ਗਿਆ ਨਾ ਬਈ, ਉਹਨੂੰ ਕਿੱਦਾਂ ਉਠਾਉਣਾ ਕਿੱਦਾਂ ਨਹੀਂ, ਇੱਕ ਉਹਦੇ ਤੇ ਵੀ ਡਿਪੈਂਡ ਆ ਬੰਦੇ ਤੇ ਜਿਹੜਾ ਕਰਦਾ, ਇੱਕ ਤੇ ਜਾਂ ਵਾਈਫ ਤੇ ਵੀ ਡਿਪੈਂਡ ਆ।
ਇੱਕ ਗੱਲ ਐ ਨਾ ਬਾਈ,
ਇੱਥੇ ਨਾ Guri ਦਾ ਭਰਾ ਬੋਲ ਰਿਹਾ ਕਿ ਜੇ Guri ਨਸ਼ਾ ਕਰਦਾ ਕਿ ਉਹਨੂੰ ਸੁਧਾਰਨਾ ਉਹਦੀ ਵਾਈਫ ਦਾ ਕੰਮ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅੱਜ ਦੀ ਜਨਰੇਸ਼ਨ ਵੀ ਉਹਨਾਂ ਕੰਮਾਂ 'ਚ ਹੀ ਪਈ ਆ ਕਿ ਕੁੜੀ ਸੁਧਾਰੇ, ਕੁੜੀ ਇਹ ਕਰੇ। ਤੁਸੀਂ ਖੁਦ ਸੋਚੋ, ਜਿਹੜਾ ਮੁੰਡਾ ਆਪਣੇ ਮਾਪਿਓ ਦੇ ਆਖੇ ਨਹੀਂ ਲੱਗਿਆ, ਆਪਣੇ ਦਾਦਾ ਦਾਦੀ ਦੇ ਆਖੇ ਨਹੀਂ ਲੱਗਿਆ, ਆਪਣੇ ਭਰਾ ਦੇ ਆਖੇ ਨਹੀਂ ਲੱਗਿਆ, ਉਹ ਆਪਣੇ ਘਰ ਵਾਲੀ ਦੇ ਆਖੇ ਤੋਂ ਨਸ਼ਾ ਕਿਵੇਂ ਛੱਡ ਦੂ? ਘਰ ਵਾਲੀ ਨੇ ਠੇਕਾ ਥੋੜ੍ਹੀ ਲੈ ਰੱਖਿਆ ਕਿ ਉਹਨੇ ਹੀ ਸੁਧਾਰਨਾ। ਮੁੰਡੇ ਨੂੰ ਜਿਹੜੇ ਮਾਪਿਓ ਨੇ ਜੰਮਿਆ ਹੁੰਦਾ, ਜੇ ਉਹਨਾਂ ਦੇ ਆਖੇ ਤੋਂ ਉਹ ਨਸ਼ਾ ਨਹੀਂ ਛੱਡਦਾ ਤਾਂ ਉਹ ਘਰ ਵਾਲੀ ਦੇ ਆਖੇ ਤੋਂ ਵੀ ਨਹੀਂ ਛੱਡ ਸਕਦਾ। ਕੱਲੀ ਘਰ ਵਾਲੀ ਤੇ ਇਹ ਜ਼ਿੰਮੇਵਾਰੀ ਨਾ ਸਿੱਟਿਆ ਕਰੋ, ਬਲਕਿ ਪੇਰੈਂਟਸ ਨੂੰ ਚਾਹੀਦਾ ਕਿ ਅਗਰ ਉਹਨਾਂ ਦਾ ਜਵਾਕ ਨਸ਼ੇ ਕਰਦਾ ਤਾਂ ਪਹਿਲਾਂ ਉਹਨੂੰ ਸੁਧਾਰਨ, ਉਸ ਤੋਂ ਬਾਅਦ ਉਹਦਾ ਵਿਆਹ ਕਰਨ। ਜਿੱਥੇ ਗਲਤੀ ਆਪਣੇ ਮੁੰਡੇ ਵਿੱਚ ਹੋਵੇ ਨਾ, ਉੱਥੇ ਆਪਾਂ ਕੁੜੀ ਦੇ ਵਿੱਚ ਗਲਤੀ ਨਹੀਂ ਕੱਢ ਸਕਦੇ। ਤੇ ਦੂਜੀ ਗੱਲ, ਜੇਕਰ ਇਹਨਾਂ ਨੂੰ ਕੁੜੀ ਐਵੇਂ ਦੀ ਮਿਲ ਜਾਵੇ ਤਾਂ ਫਿਰ ਕੀ ਕਰੋਗੇ ਕੋਸ਼ਿਸ਼? ਫਿਰ ਕਹੋਗੇ ਕਿ ਇਹਦਾ ਜ਼ਿੰਮੇਵਾਰ ਘਰ ਵਾਲਾ, ਉਹਨੂੰ ਹੀ ਸੁਧਾਰਨਾ ਚਾਹੀਦਾ। ਕੋਈ ਨਹੀਂ ਇੰਨੀ ਕੋਸ਼ਿਸ਼ ਕਰੂਗਾ, ਬਲਕਿ ਉਹਨੂੰ ਘਰੋਂ ਕੱਢ ਦਿੱਤਾ ਜਾਊਗਾ। ਅਸਲ ਗੱਲ ਤਾਂ ਇਹ ਹੁੰਦੀ ਹੈ ਕਿ ਰਿਸ਼ਤਾ ਹਸਬੈਂਡ ਵਾਈਫ ਦੋਵਾਂ ਦੇ ਵਿਚਾਲੇ ਹੁੰਦਾ, ਨਾ ਤਾਂ ਇਹਨੂੰ ਸੰਭਾਲਣਾ ਸਿਰਫ ਜ਼ਿੰਮੇਵਾਰੀ ਵਾਈਫ ਦੀ ਆ ਤੇ ਨਾ ਸਿਰਫ ਹਸਬੈਂਡ ਦੀ।
ਯਾਰ ਭਾਜੀ 800-900 ਕਮੈਂਟ, 1000 ਕਮੈਂਟ ਆਇਆ ਆ, ਉਹ 'ਚੋਂ ਇੱਕ ਬੰਦਾ ਵੀ ਭਾਜੀ ਮੈਨੂੰ ਦਿਖਾ ਦਿਓ ਕੱਢ ਕੇ ਮੈਨੂੰ ਗਲਤ ਬੋਲਿਆ।
ਹੂੰ ਹੂੰ
ਦੁਨੀਆ ਨੂੰ ਭਾਜੀ ਪਤਾ ਹੀ ਹੈ ਯਾਰ ਸਾਰਾ ਕੁਝ। ਮੈਂ ਵੀਡੀਓ 'ਚ ਨਹੀਂ ਆ ਕੇ ਖੁਸ਼ ਸੀ ਇਹਨਾਂ ਭਾਜੀ।
ਹੂੰ।
ਇਹਨਾਂ ਦੋਨਾਂ ਨੇ ਨਾ ਮਿਲ ਕੇ ਪੈਸੇ ਖਾਧੇ ਆ ਲੋਕਾਂ ਦੇ, ਤੇ ਲੋਕਾਂ ਨੂੰ ਉਸ ਚੀਜ਼ ਦੀ ਕੋਈ ਪਰਵਾਹ ਨਹੀਂ। ਕੋਈ ਵੀ ਆਪਣੇ ਪੈਸਿਆਂ ਲਈ ਸਟੈਂਡ ਨਹੀਂ ਲੈ ਰਿਹਾ। ਕਿਸੇ ਨੇ ਸਾਹਮਣੇ ਆ ਕੇ ਇਹ ਨਹੀਂ ਦੱਸਿਆ ਵੀ ਅਸੀਂ ਇਹਨਾਂ ਨੂੰ ਕਿੰਨੇ ਕਿੰਨੇ ਪੈਸੇ ਪਾਏ। ਇਸ ਦੇ ਉਲਟ ਲੋਕ ਇਹਨਾਂ ਦੀ ਕੰਟਰੋਵਰਸੀ ਦੇ ਵਿੱਚ ਉਲਝੇ ਹੋਏ ਨੇ ਕਿ ਕੌਣ ਸਹੀ ਆ ਤੇ ਕੌਣ ਗਲਤ। ਤੇ ਉਧਰੋਂ pooja sangha ਤੇ Guri ਇੱਕ ਦੂਜੇ ਨੂੰ ਬਲੇਮ ਕਰਨ ਤੇ ਲੱਗੇ ਹੋਏ ਆ, ਜਦ ਕਿ ਪਤਾ ਦੋਨਾਂ ਨੂੰ ਹੀ ਆ ਕਿ ਪੈਸੇ ਦੋਨਾਂ ਨੇ ਰਲ ਕੇ ਖਾਧੇ ਆ। ਤੇ ਹੁਣ ਲੋਕਾਂ ਦਾ ਧਿਆਨ ਪੂਰੀ ਤਰ੍ਹਾਂ ਡਾਇਵਰਟ ਕੀਤਾ ਜਾ ਰਿਹਾ। ਕੀ ਆਹ ਸਭ ਸਹੀ ਆ? ਆਪਾਂ ਨੂੰ ਨਾ ਲੋੜ ਆ ਇਹਨਾਂ ਦੇ ਨਿੱਜੀ ਮਾਮਲੇ ਚੋਂ ਨਿਕਲ ਕੇ ਆਪਣੇ ਪੈਸਿਆਂ ਵੱਲ ਧਿਆਨ ਦੇਣ ਦੀ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਥੋੜ੍ਹਾ ਕੁ ਇਮੋਸ਼ਨਲ ਹੋ ਕੇ ਕੈਮਰਾ ਖੋਲ੍ਹ ਕੇ ਖੜ੍ਹ ਜੂ ਤੇ ਭੋਲੇ ਭਾਲੇ ਲੋਕਾਂ ਤੋਂ ਪੈਸੇ ਲੁੱਟਦਾ ਰਹੂ। ਬਾਕੀ ਅੱਗੇ ਆਪਾਂ ਪੈਸਿਆਂ ਦੀ ਵੀ ਗੱਲ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਨਾ ਆਹ ਰਿਕਾਰਡਿੰਗ ਸੁਣੋ ਜਰਾ।
ਏਦਾਂ ਸੀ
ਤੁਸੀਂ ਇਹ ਚੀਜ਼ ਨਾਲ ਸਹਿਮਤ ਨਹੀਂ ਸੀ ਵੀ ਆਪਾਂ ਵੀ ਆਹ ਵੀਡੀਓ ਪਾਈਏ।
ਭਾਜੀ ਯਾਰ, ਤੁਸੀਂ ਖੁਦ ਦੇਖੋ, ਮੇਰੀ ਸਾਰੇ ਮੇਰੇ ਨਾ ਰਿਸ਼ਤੇਦਾਰ ਸਾਡੇ ਬਾਹਰ ਆ, ਸਾਨੂੰ ਦੇਖਦੇ ਆ, ਬਹੁਤ ਫੋਨ ਕਰਦੇ, ਮੇਰੇ ਘਰੇ ਫੋਨ ਕਰਦੇ ਆ ਹਨਾ।
ਹੂੰ ਹੂੰ।
ਮੇਰੇ ਪਿੰਡ 'ਚ ਆ ਯਾਰ, ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਭਾਜੀ। ਮੈਂ ਪਿੰਡ 'ਚ ਨਹੀਂ ਆਪਣੇ ਆਉਂਦਾ ਸੀ।
Guri ਦਾ ਕਹਿਣਾ ਵੀ ਪੂਜਾ ਨੇ ਵੀਡੀਓ ਬਣਾਈ ਤੇ ਮੈਂ ਤਾਂ ਵੀਡੀਓ ਦੇ ਵਿੱਚ ਆ ਕੇ ਖੁਸ਼ ਨਹੀਂ ਸੀ। ਅੱਗੇ ਨਾ ਇਹਨਾਂ ਦੀ ਥੋੜ੍ਹੀ ਕੁ ਵੀਡੀਓ ਚੱਲੂਗੀ ਤੇ ਤੁਸੀਂ ਖੁਦ ਦੱਸਿਓ ਵੀ ਇਹ ਖੁਸ਼ ਆ ਕਿ ਨਹੀਂ।
ਤੇ ਮੀਂਹ ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਜਿੰਨਾ ਕੋਠਾ ਸੀਗਾ ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ। ਸਾਨੂੰ ਹੈਲਪ ਦੀ ਬਹੁਤ ਲੋੜ ਆ। ਅਸੀਂ ਨੀਚੇ ਆਪਣਾ ਕੰਟੈਕਟ ਨੰਬਰ ਦਿੱਤਾ ਆ ਤੇ ਸਕੈਨਰ ਵੀ।
ਨਾਲੇ ਜੇ ਤੂੰ ਸੱਚੀ ਵੀਡੀਓ ਵਿੱਚ ਨਾ ਆਉਣਾ ਚਾਹੁੰਦਾ ਹੁੰਦਾ ਤਾਂ ਉਹਨੇ ਕਿਹੜਾ ਤੇਰੇ ਸਿਰ ਤੇ ਤਲਵਾਰ ਧਰੀ ਸੀ, ਤੂੰ ਨਾ ਆਉਂਦਾ ਵੀਡੀਓ ਵਿੱਚ। ਤੇ ਦੂਜੀ ਗੱਲ, ਜੇ ਤੂੰ ਸੱਚੀ ਚਾਹੁੰਦਾ ਹੁੰਦਾ ਨਾ ਕਿ ਵੀਡੀਓ ਨਾ ਬਣਾਵੇ ਮੇਰੀ ਬੇਇੱਜ਼ਤੀ ਹੋ ਜੂ, ਤਾਂ ਉਹ ਤੇਰੀ ਹਾਮੀ ਤੋਂ ਬਿਨਾਂ ਕਦੇ ਵੀ ਵੀਡੀਓ ਨਹੀਂ ਸੀ ਬਣਾ ਸਕਦੀ। ਦੂਜੀ ਗੱਲ, ਕਹਿੰਦਾ ਕਿ ਮੈਂ ਵੀਡੀਓ ਬਣਾਉਣ ਦੇ ਖਿਲਾਫ ਸੀ, ਪਰ ਮੈਂ ਇਹਨੂੰ ਨਹੀਂ ਕਦੇ ਰੋਕਿਆ, ਪਰ ਮੈਨੂੰ ਪਰਸਨਲੀ ਵੀਡੀਓਜ਼ ਬਣਾਉਣੀਆਂ ਪਸੰਦ ਨਹੀਂ ਸੀ।
ਇਹਦੀ ਗੱਲ ਕਿੰਨੀ ਕੁ ਸੱਚੀ ਹੋ ਸਕਦੀ ਆ, ਤੁਸੀਂ ਅੱਗੇ ਆਪ ਦੇਖ ਲਿਓ।
ਤਾਰੇ ਗਿਣਦਾ ਹਾਣ ਦੀ ਏ।
ਰੱਖਣਾ ਪੈਣਾ ਮੈਨੂੰ ਵੀ ਮਨੀਮ ਕੋਈ। ਸੋਚਣਾ ਦੁਬਾਰਾ ਹੋ ਜੂਰੀ ਐਂਟਰੀ, ਤੂੰ ਦਿਲੋਂ ਕੱਢੀ ਹੋਈ ਐ, ਕੱਢੀ ਹੋਈ ਐ ਤੇਰੀ ਗੱਲ ਮੈਂ।
ਵਿੱਚ ਰੱਖ ਬੱਲੀਏ ਤੂੰ ਮੇਰੀ ਛੱਡੀ ਹੋਈ ਐ।
ਲੱਗਦਾ ਵੀ ਇਹਨੂੰ ਸੱਚੀ ਵੀਡੀਓ ਬਣਾਉਣੀ ਪਸੰਦ ਨਹੀਂ। ਇਹ ਕਹਿੰਦਾ ਕਿ ਮੈਂ ਤਾਂ ਵਿਰੁੱਧ ਸੀ ਵੀਡੀਓ ਬਣਾਉਣ ਦੇ, ਪਰ ਦੇਖ ਕੇ ਲੱਗਿਆ ਨਹੀਂ ਵੀ ਤੂੰ ਵਿਰੁੱਧ ਆ, ਖੜਾ ਤਾਂ ਨਾਲ ਹੀ ਆ ਤੂੰ ਵੀ।
ਸਕੈਨਰ ਕਿਹਦਾ ਸੀ ਮਤਲਬ?
8 ਤੱਕ ਉਹ ਸਕੈਨਰ ਭਾਈ ਇਹ ਨਾ ਸਾਡਾ ਫਰੈਂਡ ਹੀ ਆ ਮੁੰਡਾ, ਪੈਟ ਸਟੋਰ ਉਹਦਾ ਮਤਲਬ ਦੁਕਾਨ ਹੈ ਉਹਦੀ, ਸ਼ਾਪ ਆ।
ਹੂੰ ਹੂੰ।
ਸਾਰੇ ਅਕਾਊਂਟ 'ਚ ਉਹਦੇ ਪੈਸੇ ਆਉਂਦੇ ਭਾਜੀ।
ਕਿਸੇ ਦੇ ਕੋਠੇ ਡਿੱਗੇ ਦੀ ਵੀਡੀਓ ਪਾ ਕੇ ਪੈਸੇ ਲੁੱਟ ਲਏ ਤੇ ਕਹਿੰਦਾ ਸਕੈਨਰ ਕਿਸੇ ਫਰੈਂਡ ਦਾ, ਉਹਦੀ ਸ਼ਾਪ ਸੀ। ਤੇ ਭਰਾਵਾ, ਜੇ ਤੂੰ ਸੱਚਾ, ਜੇ ਤੂੰ ਕੋਈ ਪੈਸਾ ਨਹੀਂ ਖਾਧਾ ਤੇ ਤੂੰ ਵੀਡੀਓ ਦੇ ਵੀ ਵਿਰੁੱਧ ਸੀ, ਤਾਂ ਜਾ ਜਾ ਕੇ ਨਾ ਬੈਂਕ ਦੀਆਂ ਸਟੇਟਮੈਂਟਸ ਕਢਵਾ ਕੇ ਲੈ ਕੇ ਆ, ਦਿਖਾ ਬਾਕੀਆਂ ਨੂੰ ਵੀ ਤੇ ਪਤਾ ਲੱਗੇ ਕਿ ਕਿੰਨੇ ਪੈਸੇ ਖਾਧੇ ਆ ਪੂਜਾ ਨੇ। ਜੇ ਤੂੰ ਉਹਦੇ ਨਾਲ ਸੱਚੀ ਨਹੀਂ ਰਲਿਆ ਸੀ ਤਾਂ ਕੋਈ ਸਟੈਂਡ ਲੈ।
ਮੈਂ ਘਰ 'ਚ ਰਹਿੰਦਾ ਯਾਰ, ਪਰ ਇਹ ਬੋਲਣ ਨਹੀਂ ਦਿੰਦੀ ਭਾਜੀ ਕਿਸੇ ਨੂੰ। ਏਦਾਂ ਦੀ ਜਨਾਨੀ ਹੈ ਨਾ, ਮੈਂ ਤੁਹਾਨੂੰ ਕੀ ਦੱਸਾਂ, ਮਾਵਾਂ ਭੈਣਾਂ ਦੀਆਂ ਗਾਲਾਂ ਇੰਨੀਆਂ ਕੁ ਗੰਦੀਆਂ ਯਾਰ, ਸੋਚ ਨਹੀਂ ਸਕਦੇ ਯਾਰ ਸਾਡੇ।
ਸੱਚੀ ਗੱਲ ਤਾਂ ਇਹ ਆ ਕਿ ਇਹਨਾਂ ਦੋਵਾਂ ਨੇ ਰਲ ਕੇ ਪੈਸੇ ਖਾਧੇ ਤੇ ਹੁਣ ਬਲੇਮ ਗੇਮ ਚੱਲ ਰਹੀ ਆ। ਲੋਕਾਂ ਨੇ ਤੁਹਾਡੇ ਤੋਂ ਕੀ ਲੈਣਾ ਵੀ ਕਿਹਦੇ ਨਾਲ ਵਿਆਹ ਕਰਾਇਆ ਜਾਂ ਤੂੰ ਨਸ਼ੇ ਕਰਦਾ ਜਾਂ ਨਹੀਂ ਕਰਦਾ, ਪਰ ਲੋਕਾਂ ਦੇ ਪੈਸੇ ਮੁੜਨੇ ਚਾਹੀਦੇ ਆ, ਫਿਰ ਚਾਹੇ ਉਹ ਤੂੰ ਮੋੜ, ਚਾਹੇ pooja sangha ਮੋੜੇ। ਲੋਕਾਂ ਸਾਹਮਣੇ ਪ੍ਰੂਫ ਰੱਖੋ ਤੇ ਉਹਨਾਂ ਦੇ ਪੈਸੇ ਮੋੜੋ। ਬਾਕੀ ਅਗਲੀ ਵੀਡੀਓ ਵਿੱਚ ਆਪਾਂ ਪੂਜਾ ਦੀ ਵੀ ਗੱਲ ਕਰਾਂਗੇ, ਉਹਨੇ ਵੀ ਨਾ ਇਸ ਮਾਮਲੇ ਦੇ ਵਿੱਚ ਕੋਈ ਸਫਾਈ ਦਿੱਤੀ ਆ। ਬਾਕੀ ਲੋਕਾਂ ਨੂੰ ਵੀ ਚਾਹੀਦਾ ਕਿ ਇਹਨਾਂ ਤੇ ਯਕੀਨ ਕਰਨ ਦੀ ਬਜਾਏ ਆਪਣੇ ਪੈਸੇ ਕਢਾਉਣ ਵੱਲ ਧਿਆਨ ਦੇਣ। ਤੇ ਜਿੱਥੇ ਇਹਨਾਂ ਦੀ ਵੀਡੀਓਜ਼ ਹੇਠ ਜਾ ਕੇ ਕਮੈਂਟਸ ਕਰਦੇ ਨੇ ਕਿ ਭਰਾਵਾ ਤੂੰ ਸਹੀ ਆ, ਕਿ ਭੈਣੇ ਤੂੰ ਸਹੀ ਆ, ਉਹਦੀ ਜਗ੍ਹਾ ਤੇ ਉੱਥੇ ਜਾ ਕੇ ਕਮੈਂਟਸ ਕਰੋ ਕਿ ਸਾਡੇ ਪੈਸੇ ਮੋੜੋ ਤੇ ਕਮੈਂਟਸ ਦੇ ਵਿੱਚ ਲਿਖੋ ਕਿ ਅਸੀਂ ਤੁਹਾਨੂੰ ਕਿੰਨੇ ਕਿੰਨੇ ਪੈਸੇ ਪਾਏ ਸੀ। ਬਾਕੀ ਆਪਾਂ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਵੋ।